ਤੇ ਲੋ ਗਾਇਜ਼, ਅੱਜ ਬਣਾਉਣ ਲੱਗੇ ਆਪਾਂ ਪਿਆਜ਼ਾਂ ਵਾਲੀ ਰੋਟੀ ਵੀ। ਇਹ ਦੇਖੋ, ਮੈਂ ਕਈ ਸਾਰੇ ਪਿਆਜ਼ ਕੱਟ ਲਏ ਨੇ। ਜੇਕਰ ਆਪਾਂ ਪਿਆਜ਼ ਕੱਟ ਕੇ ਕਰਦੇ ਹਾਂ ਨਾ, ਤੇ ਉਹਦੇ ਨਾਲ ਸਾਡੀ ਰੋਟੀ ਬਹੁਤ ਜਲਦੀ ਫਟ ਜਾਂਦੀ ਹੈ। ਤੇ ਅੱਜ ਗ੍ਰਾਈਂਡ ਕਰਾਂਗੇ। ਤੇ ਆਹ ਲੈ ਲਈਆਂ ਹਰੀਆਂ ਮਿਰਚਾਂ, ਪਿਆਜ਼, ਆਟਾ ਤੇ ਧਨੀਆ ਹਰਾ, ਤੇ ਥੋੜ੍ਹੀ ਜਿਹੀ ਪਈ ਹੋਈ ਹੈ ਮੇਰੇ ਕੋਲ ਦਾਲ, ਵਿੱਚ ਹੀ ਮਿਕਸ ਕਰ ਦੂੰਗੀ। ਤੇ ਇਹ ਵਾਲੀ ਰੋਟੀ ਦੇਖਿਓ ਕਿੰਨੇ ਵਧੀਆ ਤਰੀਕੇ ਨਾਲ ਬਣਦੀ ਹੈ। ਤੇ ਮੈਂ ਤੇ ਇੱਦਾਂ ਹੀ ਬਣਾਉਂਦੀ ਹਾਂ।
ਸਤਿ ਸ਼੍ਰੀ ਅਕਾਲ ਜੀ, Kaur Rajinder Punjabi vlog ਤੁਹਾਡਾ ਸਵਾਗਤ ਕਰਦੀ ਹਾਂ ਜੀ। ਤੇ ਅੱਜ ਬਣਾਉਣ ਲੱਗੇ ਸੀ ਨਿਸ਼ਾਨ ਸਿੰਘ ਦੀ ਡਿਮਾਂਡ ਕਿ ਮੈਂ ਅੱਜ ਮਿੱਸੀ ਰੋਟੀ ਖਾਣੀ ਹੈ। ਤੇ ਮੈਂ ਨਾ ਪਿਆਜ਼ਾਂ ਵਾਲੀ, ਜਿਵੇਂ ਆਪਾਂ ਅਕਸਰ ਪਿਆਜ਼ਾਂ ਵਾਲੀ ਦਾ ਬਣਾਉਂਦੇ ਹਾਂ ਤੇ ਸਾਡੀ ਪਿਆਜ਼ਾਂ ਵਾਲੀ ਟੁੱਟ ਜਾਂਦੀ ਹੈ। ਤੇ ਆਹ ਦੇਖੋ, ਆਪਾਂ ਪਿਆਜ਼ ਕਰ ਲਏ ਨੇ ਗ੍ਰਾਈਂਡ, ਵਿੱਚੇ ਕਰ ਲਿਆ ਮੈਂ ਧਨੀਆ, ਹਰੀਆਂ ਮਿਰਚਾਂ, ਠੀਕ ਹੈ ਜੀ। ਇੱਧਰ ਬਚੀ ਪਈ ਸੀ ਮੇਰੇ ਕੋਲ ਥੋੜ੍ਹੀ ਜਿਹੀ ਮੂੰਗੀ ਮਸਰੀ ਵਾਲੀ ਦਾਲ, ਇਹ ਵੀ ਵਿੱਚੇ ਹੀ ਪਾ ਦੂੰਗੀ ਮੈਂ, ਥੋੜ੍ਹੀ ਟੇਸਟ ਵੀ ਵਧੀਆ ਹੋ ਜਾਏਗਾ। ਤੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਆਪਣੇ ਟੇਸਟ ਅਨੁਸਾਰ ਨਮਕ। ਨਮਕ ਇੰਨਾ ਕੁ ਹੀ ਪਾਉਂਦੀ ਹੁੰਦੀ ਹਾਂ ਵੀ ਜਿੰਨਾ ਕੁ ਤੁਹਾਨੂੰ ਪਤਾ ਪਹਿਲਾਂ ਵੀ ਦਾਲ ਸਬਜ਼ੀ ਕਈ ਵਾਰੀ ਹੁੰਦਾ ਨਾ, ਜੇ ਦਾਲ ਦੂਲ ਬਚੀ, ਨਹੀਂ ਬਚੀ ਤੇ ਤੁਸੀਂ ਇਹ ਥੋੜ੍ਹਾ ਜਿਹਾ ਧਨੀਆ ਪਾ ਲਿਆ, ਥੋੜ੍ਹਾ ਜਿਹਾ ਜੀਰਾ ਪੀਸਿਆ ਹੋਇਆ ਤੇ ਗਰਮ ਮਸਾਲਾ ਪਾ ਲਿਆ। ਤੇ ਮਿਰਚਾਂ ਮੈਂ ਬਹੁਤ ਘੱਟ ਪਾਉਂਦੀ ਹੁੰਦੀ ਹਾਂ। ਤੇ ਲਓ ਜੀ, ਥੋੜ੍ਹੀ ਜਿਹੀ ਰੈੱਡ ਮਿਰਚ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਲੈਣਾ। ਜੇਕਰ ਚਾਹੋ ਨਾ ਤੁਸੀਂ ਇਹਦੇ ਵਿੱਚ ਵੇਸਣ ਵੀ ਪਾ ਸਕਦੇ ਹੋ, ਵੇਸਣ ਨਾਲ ਵੀ ਬਹੁਤ ਟੇਸਟ ਵਧੀਆ ਹੁੰਦਾ। ਤੇ ਮੇਰੇ ਕੋਲ ਦਾਲ ਸੀਗੀ, ਮੈਂ ਮਿਕਸ ਕਰ ਲਈ ਹੈ। ਤੇ ਤੁਹਾਨੂੰ ਪਤਾ ਹੀ ਹੈ ਮਿੱਸੀ ਰੋਟੀ ਦਾ ਵਾ, ਪਿਆਜ਼ਾਂ ਵਾਲੀ ਰੋਟੀ ਬਣਾਓ ਨਾ ਤੇ ਬਹੁਤ ਵਧੀਆ ਬਣਦੀ ਹੈ। ਤੇ ਤਦ ਤੱਕ ਤੁਸੀਂ ਬਣੇ ਰਹੋ। ਤੇ ਹਰਾ ਧਨੀਆ ਵਗੈਰਾ ਸਾਰਾ ਕੁਝ ਵਿੱਚੇ ਮੈਂ ਪਾਤਾ ਸੀਗਾ, ਪੀਸਿਆ ਹੋਇਆ ਵੀ ਪਾਤਾ, ਇਹਦੇ ਨਾਲ ਹੋਰ ਅੱਛਾ ਟੇਸਟ ਹੋ ਜਾਂਦਾ ਹੈ। ਤੇ ਗੁੰਨ ਲੈਂਦੇ ਆਪਾਂ ਚੰਗੀ ਤਰ੍ਹਾਂ ਆਟਾ ਜੀ। ਤੇ ਲਓ ਜੀ, ਇਹਨੂੰ ਅੱਛੀ ਤਰ੍ਹਾਂ ਆਪਾਂ ਆਟੇ ਨੂੰ ਦੇਖੋ ਗੁੰਨ ਲਿਆ, ਠੀਕ ਹੈ। ਪਾਣੀ ਦਾ ਹੱਥ ਲਾ ਕੇ ਤੁਸੀਂ ਅੱਛੀ ਤਰ੍ਹਾਂ ਇਹਨੂੰ ਗੁੰਨ ਲੈਣਾ। ਗੁੰਨ ਕੇ 5 ਮਿੰਟ ਲਈ ਆਪਾਂ ਇਹਨੂੰ ਰੱਖ ਦਿੰਦੇ ਹਾਂ, ਫਿਰ ਬਣਾਵਾਂਗੇ ਆਪਾਂ ਨਾਸ਼ਤਾ। ਤਦ ਤੱਕ ਸੰਭਾਲ ਲਈਏ ਆਪਣਾ ਖਲਾਰ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਨਾਸ਼ਤਾ, ਆਪਾਂ ਬਣਾਉਣ ਲੱਗ ਗਏ ਸੀ ਪਰੌਂਠੀਆਂ। ਤੇ ਗਾਇਜ਼, ਅੱਜ ਆਣੀ ਹੈ ਮੇਰੀ ਬੈਸਟ ਫਰੈਂਡ, ਜਿਹੜੀ ਮੈਨੂੰ YouTube channel ਤੇ ਮਿਲੀ ਸੀ। ਤੁਹਾਡੇ ਨਾਲ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ ਨਾ ਕਿ YouTube ਦੇ ਜ਼ਰੀਏ ਮੇਰੀ ਕਲਾਸਮੇਟ ਮਿਲੀ ਹੈ ਮੈਨੂੰ। ਤੇ ਇੱਧਰ ਬਣਾਉਣ ਲੱਗੀ ਸੀ ਮੈਂ ਨਾਸ਼ਤਾ, ਤੇ ਹੁਣ ਕਰਾਂਗੇ ਆਪਾਂ ਉਹਨਾਂ ਦੇ ਆਉਣ ਦੀ ਤਿਆਰੀ ਜੀ, ਸਬਜ਼ੀ ਭਾਜੀ ਬਣਾਵਾਂਗੇ। ਮੈਂ ਕਿਹਾ ਚਲੋ ਜਦ ਤੱਕ ਆਪਾਂ ਪਹਿਲਾਂ ਨਾਸ਼ਤਾ ਬਣਾ ਲਈਏ। ਹੁਣੇ ਹੁਣੇ ਜਸਟ ਫੋਨ ਆਇਆ ਉਹਦਾ, ਤੇ ਮੈਂ ਮਤਲਬ ਨਜ਼ਦੀਕ ਹੀ ਰਹਿੰਦੀ ਇੱਥੇ ਹਰਿਆਣੇ 'ਚ ਹੀ, ਤੇ ਉਹ ਆਪਣੇ ਮਾਇਕੇ ਆਈ ਹੋਈ ਹੈ ਤੇ ਮੈਨੂੰ ਮਿਲਣ ਆ ਰਹੀ ਹੈ। ਬਾਕੀ ਜ਼ਰੂਰ ਵੀਡੀਓ ਸ਼ੇਅਰ ਕਰੂੰਗੀ ਤੁਹਾਡੇ ਨਾਲ। ਤੇ ਆਹ ਦੇਖੋ ਜੀ, ਇੱਧਰ ਬਣਾਉਣ ਲੱਗੇ ਆਪਾਂ ਪਰੌਂਠੇ। ਜੇਕਰ ਤੁਸੀਂ ਚੌਰਸ ਬਣਾਉਣਾ ਚੌਰਸ, ਜੇ ਕੋਈ ਤਿਕੋਣਾ ਬਣਾਉਣਾ ਤਿਕੋਣਾ ਵੀ ਬਣਾ ਸਕਦੇ ਹੋ। ਹਰ ਕਿਸੇ ਦਾ ਆਪਣਾ ਆਪਣਾ ਸਟਾਈਲ ਹੈ। ਦੇਖੋ ਜੀ, ਸਾਡੇ ਤਾਂ ਇਹੀ ਪੰਜਾਬੀ ਸਟਾਈਲ ਹੈ। ਕਹਿਣਾ ਸਹੇਲੀਆਂ ਵੀ ਇੱਕ ਭੈਣਾਂ ਦੀ ਤਰ੍ਹਾਂ ਹੁੰਦੀਆਂ ਨੇ, ਕਿਵੇਂ ਕੋਈ ਮਤਲਬ ਬਹੁਤ ਅੱਛਾ ਲੱਗਦਾ ਕੋਈ ਆਪਣਾ ਬੜੇ ਸਾਲਾਂ ਦਾ ਫਰੈਂਡ ਮਿਲਿਆ ਹੋਵੇ। ਕਿੰਨੇ ਸਾਲਾਂ ਬਾਅਦ ਮੈਨੂੰ ਮਿਲੀ ਅੱਜ, ਤੇ ਬਹੁਤ ਅੱਛਾ ਲੱਗਦਾ ਨਾ। ਤੇ ਅੱਜ ਦੇਖੋ ਘਰ ਆਏਗੀ, ਮੈਨੂੰ ਬੜੇ ਸਾਲਾਂ ਬਾਅਦ ਦੇਖੂੰਗੀ ਉਹਨੂੰ ਮੈਂ।
ਔਰ ਇਹ ਵਾਲਾ ਪਰੌਂਠਾ ਜਿਹੜਾ ਹੁੰਦਾ ਨਾ, ਬਹੁਤ ਸੌਫਟ ਵੀ ਬਣਦਾ, ਬੜਾ ਵਧੀਆ ਬਣਦਾ। ਤੇ ਲਓ ਜੀ, ਇੱਦਾਂ ਬਣਾ ਲਾਂਗੇ ਆਪਾਂ। ਫਿਰ ਕਰਦੇ ਆਪਾਂ ਇਹਨਾਂ ਨੂੰ ਦਹੀਂ ਮੱਖਣ ਨਾਲ ਸਰਵ।
ਤੇ ਆਹ ਦੇਖੋ ਜੀ, ਇਹ ਬਣ ਕੇ ਹੋ ਗਿਆ ਸਾਡਾ ਪਰੌਂਠਾ ਤਿਆਰ। ਤੇ ਇੱਧਰ ਬਣਾਇਆ ਸੀ ਤੇ ਆਹ ਦੇਖੋ ਦਹੀਂ, ਮੱਖਣ, ਲੱਸੀ, ਤੇ ਮੈਂ ਕਿਹਾ ਚਲੋ ਸਰਵ ਕਰਦੇ ਆ। ਤੇ ਇਹ ਦੇਖੋ ਜੀ, ਕਾਲੀ ਮਿਰਚ ਪੀਸਣ ਵਾਲੀ ਸੀ ਤੇ ਮੈਂ ਹਲਕੀ ਜਿਹੀ ਲਾਲ ਪਾਤੀ। ਤੇ ਲੋ ਜੀ, ਮੇਰੀ ਫਰੈਂਡ ਦੇ ਆਉਣ ਦੀ ਖੁਸ਼ੀ ਖੁਸ਼ੀ 'ਚ ਮੈਨੂੰ ਇੰਨਾ ਸਾਰਾ ਮਤਲਬ ਖੁਸ਼ੀ ਹੋ ਜਾਂਦੀ ਨਾ, ਜਿਵੇਂ ਮੈਨੂੰ ਬਹੁਤ ਸਾਰੀ ਖੁਸ਼ੀ ਸੀ। ਤੇ ਮੈਂ ਕਿਹਾ ਫਟਾਫਟ ਮੈਂ ਕੰਮ ਕਰ ਲਾਂ। ਰੋਟੀ ਬਣਾਉਣ ਲੱਗੀ ਸੀ, ਦਿਮਾਗ 'ਚ ਆ ਗਿਆ ਕਿਉਂ ਨਾ ਮਨਾ ਤੂੰ ਦਾਲ ਹੀ ਧੋ ਕੇ ਧਰ ਦੇ। ਤੇ ਮੈਂ ਕਿਹਾ ਚਲੋ ਫਟਾਫਟ ਦਾਲ ਧੋ ਕੇ ਧਰ ਦਿੰਦੀ ਹਾਂ ਤੇ ਨਾਲ ਕੁਝ ਸਬਜ਼ੀ ਬਣਾ ਲਾਂਗੇ। ਪਨੀਰ ਕੱਢ ਲੂੰਗੀ ਮੈਂ, ਪਨੀਰ ਫਟਾਫਟ ਬਣ ਜੂਗਾ ਹੈ ਨਾ, ਤੇ ਪਨੀਰ ਦੀ ਭੁਰਜੀ ਬਣ ਜੂਗੀ। ਬਸ ਇਹ ਹੁੰਦਾ ਵੀ ਜਿਵੇਂ ਲੱਗੇ ਲਾਰੇ, ਕਿਉਂਕਿ ਮੇਰੇ ਚਾਰ ਗੈਸਾਂ ਵਾਲੀ ਮੈਨੂੰ ਬਸ ਇਹ ਬੜਾ ਫਾਇਦਾ ਹੋ ਜਾਂਦਾ ਕਿ ਫਟਾਫਟ ਆਪਣੇ ਕੰਮ ਹੋ ਜਾਂਦੇ। ਤੇ ਇੱਧਰ ਧਰ ਲਈ ਦਾਲ ਤੇ ਉੱਧਰ ਮੈਂ ਰੋਟੀ ਬਣਾ ਲਈ ਸੀਗੀ। ਤੇ ਫਟਾਫਟ ਮੈਂ ਭਾਂਡੇ ਭੁੰਡੇ ਆਪਣਾ ਸਾਰੇ ਸਫਾਈ ਕਰਕੇ ਹਲਕਾ ਹਲਕਾ ਫਟਾਫਟ, ਤੁਹਾਨੂੰ ਪਤਾ ਬਹੁਤ ਸਾਰਾ ਕੰਮ ਹੋ ਹੀ ਜਾਂਦਾ। ਤੇ ਕਿਸੇ ਆਉਣ ਦੀ ਖੁਸ਼ੀ ਦੇ ਵਿੱਚ ਤਾਂ ਅਲੱਗ ਜਿਹਾ ਹੀ ਹੋ ਜਾਂਦਾ ਵੀ ਹਾਂ, ਜਲਦੀ ਜਲਦੀ ਜਿਹੜਾ ਕੰਮ ਆਪਣਾ ਨਿਬੜ ਜਾਏ, ਬਸ ਉਹੀ ਠੀਕ ਹੈ। ਤੇ ਇੱਧਰ ਆਪਾਂ ਨਮਕ, ਮਿਰਚ, ਹਲਦੀ ਸਾਰਾ ਕੁਝ ਪਾ ਕੇ ਦਾਲ ਧਰ ਦਿੰਦੇ ਹਾਂ।
ਇਹਨੂੰ ਕੀ ਹੋ ਗਿਆ?
ਤੇ ਲੋ ਜੀ, ਜਦ ਤੱਕ ਆਪਣਾ ਮੈਨੂੰ ਐ ਮੈਂ ਕਿਹਾ ਦਾਲ ਬਣ ਜਾਏਗੀ, ਫਿਰ ਫਟਾਫਟ ਆਪਾਂ ਭਾਂਡੇ ਮਾਂਜ ਲਈਏ ਤੇ ਫਿਰ ਕਰ ਲਾਂਗੇ ਆਪਣੇ ਰਸੋਈ ਦੀ ਸਫਾਈ, ਤਾਂ ਹੀ ਕੰਮ ਨਿਬੜ ਜਾਂਦਾ। ਤੇ ਰਸੋਈ ਦੀ ਸਫਾਈ ਹੈ ਫਿਰ ਨਾ ਖਲਾਰਾ ਜਿਹਾ ਪਿਆ ਰਹਿੰਦਾ। ਇਸ ਕਰਕੇ ਮੈਂ ਕਿਹਾ ਚਲੋ ਫਟਾਫਟ ਆਪਣੇ ਭਾਂਡਿਆਂ ਦਾ ਕੰਮ ਨਿਬੇੜਨਾ ਸਭ ਤੋਂ ਪਹਿਲਾਂ। ਤੇ ਲੋ ਜੀ, ਇੱਧਰ ਮੈਂ ਝਾੜੂ ਮਾਰਿਆ ਸੀਗਾ ਇੱਕ ਥੋੜ੍ਹਾ ਜਿਹਾ। ਮੈਂ ਕਿਹਾ ਅਮਰਤ ਬੇਟੇ ਤੂੰ ਕਰ, ਉਹਨਾਂ ਨੂੰ ਮੇਰੇ ਨਾਲ ਲੱਗ ਤੇ ਮੈਂ ਮਾਰ ਦਿੰਦੀ ਹਾਂ ਫਟਾਫਟ ਪੋਚਾ, ਕਿਉਂਕਿ ਜਿਹੜਾ ਕੰਮ ਜਲਦੀ ਨਿਬੜ ਜੇ, ਕਾਹਲੀ ਕਾਹਲੀ 'ਚ ਤਾਂ ਫਿਰ ਇੱਦਾਂ ਹੀ ਹੈ। ਬਹੁਤ ਸਾਰੇ ਕੁਝ ਨਾ ਮੋਟਰਸਾਈਕਲਾਂ 'ਤੇ ਖੜ੍ਹੀਆਂ ਕਰ ਦਿੰਦੇ ਲਿਆ ਕੇ। ਤੇ ਹੁਣ ਗਏ ਸੀ ਖੇਤਾਂ ਦੇ ਵਿੱਚ ਲੈ ਕੇ, ਤੇ ਨਿਸ਼ਾਨ ਵੀ ਲੈ ਕੇ ਗਿਆ ਸੀ। ਮੈਂ ਚਲੋ ਪਹਿਲਾਂ ਸਭ ਤੋਂ ਪਹਿਲਾਂ ਫਟਾਫਟ ਝਾੜੂ ਪੋਚੇ ਦਾ ਕੰਮ ਨਿਬੇੜੀਏ। ਤੇ ਬਹੁਤ ਜਲਦੀ ਜਲਦੀ ਮੈਂ ਕੰਮ ਕੀਤਾ ਤੇ ਬਹੁਤ ਜਲਦੀ, ਮਤਲਬ ਜਿਹਨੂੰ ਕਿਹਾ ਜਾਂਦਾ ਨਾ, ਕਹਿੰਦੇ ਆ ਮੇਰਾ ਨਿਸ਼ਾਨ ਪਤਾ ਕਿ ਦੇਖ ਲਓ, ਫਰੈਂਡ ਦੀ ਆਉਣ ਦੀ ਖੁਸ਼ੀ 'ਚ ਮੰਮੀ 'ਚ ਡਬਲ ਜਾਨ ਆ ਗਈ ਅੱਜ ਤਾਂ। ਤੇ ਹੁਣ ਕਰ ਲਾਂਗੇ ਆਪਣੀ ਰਸੋਈ ਦੀ ਸਫਾਈ ਫਟਾਫਟ। ਸੈਲਫ ਵਗੈਰਾ ਭਾਂਡੇ ਮਾਂਜ ਹੀ ਲਏ ਸੀਗੇ ਮੈਂ, ਝਾੜੂ ਪੋਚਾ ਵੀ ਸਾਡਾ ਹੋ ਗਿਆ। ਤੇ ਫਟਾਫਟ ਆਪਣਾ ਸੈਲਫ ਸੁਲਫ ਸਾਫ਼ ਕਰ ਦੇਵਾਂ ਤੇ ਫਿਰ ਬਣਾਵਾਂਗੇ ਆਪਾਂ ਸਬਜ਼ੀ। ਤੇ ਸਬਜ਼ੀ ਬਣਾਉਂਗੀ ਅੱਜ ਮੈਂ ਪਨੀਰ ਦੀ ਭੁਰਜੀ। ਤੇ ਦੇਖ ਲਓ ਕਿੰਨੀ ਜਲਦੀ ਕੰਮ ਨਿਬੜ ਜਾਂਦੇ ਜੇ ਆਪਣੇ ਮਨ ਕਰੇ ਨਾ। ਕਹਿੰਦੇ ਹੁੰਦੇ ਵੈਸੇ ਆਲਸ ਕਰੋ ਤੇ ਨਹੀਂ ਕੰਮ ਨਿਬੜਦੇ ਹਨਾ, ਜਿੰਨਾ ਜਲਦੀ ਕਰੋ ਤੇ ਉਨੀ ਜਲਦੀ ਕੰਮ ਵੀ ਨਿਬੜ ਜਾਂਦੇ। ਬਸ ਇਹ ਆਪਣਾ ਮਨ ਹੋਣਾ ਚਾਹੀਦਾ ਕੰਮ ਕਰਨੇ ਦਾ। ਤੇ ਕੁਛ ਇੱਧਰ ਬਣ ਗਈ ਸੀ ਦਾਲ ਜੀ। ਆ ਦੇਖੋ, ਦਾਲ ਬਣ ਕੇ ਹੋ ਗਈ ਤਿਆਰ।
ਲਾਵਾਂਗੇ ਨਾ, ਫਿਰ ਹੋ ਜਾਏਗੀ ਗਾੜ੍ਹੀ।
ਤੇ ਆਪਾਂ ਰਸੋਈ ਦਾ ਤਾਂ ਕੰਮ ਹੁਣ ਮੇਰਾ ਫ੍ਰੀ ਹੋ ਗਿਆ ਤੇ ਮੈਂ ਫਟਾਫਟ ਮੈਂ ਕਿਹਾ ਚਲੋ ਪੋਚਾ ਮਾਰ ਦੇਵਾਂ। ਪੋਚਾ ਮਾਰ ਕੇ ਫਿਰ ਰਸੋਈ ਸੁੱਕ ਜੇਗੀ ਨਾ, ਫਿਰ ਚਾਵਲ ਵਗੈਰਾ ਦੇਖਦੀ ਹਾਂ, ਸਬਜ਼ੀ ਵੇਖਦੀ ਹਾਂ।
ਤੇ ਲਓ ਜੀ, ਇੱਧਰ ਨਾ ਰਸੋਈ ਸਾਫ਼ ਕਰ ਲਈ ਸੀ ਤੇ ਰਸੋਈ ਦਾ ਪੋਚਾ ਸੁੱਕ ਗਿਆ। ਮੈਂ ਕਿਹਾ ਚਲੋ ਹੁਣ ਫਟਾਫਟ ਮੈਂ ਚਾਵਲ ਧੋ ਦੇਵਾਂ, ਉੱਧਰ ਬਣਾਉਂਗੀ ਮੈਂ ਸਬਜ਼ੀ ਪਨੀਰ ਦੀ, ਦਾਲ ਨੂੰ ਤੜਕਾ ਲਾਉਂਗੀ। ਤੇ ਮੈਂ ਕਿਹਾ ਫਟਾਫਟ ਜਿਹੜਾ ਜਿਹੜਾ ਕੰਮ ਨਿਬੜਦਾ ਜੀ ਨਿਬੇੜ ਲਾਂ। ਤੇ ਅੱਜ ਤਾਂ ਦੇਖ ਲਓ ਫਟਾਫਟ 1-1.5 ਘੰਟੇ ਦੇ ਵਿੱਚ ਅਸੀਂ ਸਾਰਾ ਕੰਮ ਕਰ ਲੈਣਾ। ਬਸ ਸਾਡੇ ਫੁਲਕੇ ਫੁਲਕੇ ਰਹਿ ਜਾਣਗੇ ਜਦੋਂ ਸਾਡੇ ਮਹਿਮਾਨ ਆਣਗੇ, ਤੇ ਬਸ ਫੁਲਕੇ ਫੁਲਕੇ ਰਹਿ ਜਾਣਗੇ ਤੇ ਫੁਲਕੇ ਆਪਾਂ ਬਣਾ ਲਾਂਗੇ। ਚਾਵਲ ਮੈਂ ਲਏ ਸੀਗੇ ਜਿੰਨੇ, ਤੇ ਮੈਂ ਕਿਹਾ ਪਾਣੀ ਪੂਣੀ ਪਾ ਕੇ ਰੱਖਦਾ ਨਾ, ਬੜੀ ਜਲਦੀ ਬਣ ਜਾਂਦੇ ਆ, ਫਿਰ ਇਹ ਫਾਇਦਾ ਹੋ ਜਾਂਦਾ। ਬਸ ਜੀਰੇ ਦਾ ਤੜਕਾ ਲਾ ਕੇ ਸਿੰਪਲ ਹੀ ਚਾਵਲ ਬਣਾਉਣੇ ਆ ਮੈਂ। ਜਦ ਤੱਕ ਸਾਡੇ ਚਾਵਲ ਹੋਣਗੇ, ਤਦ ਤੱਕ ਆਪਾਂ ਆਟਾ ਗੁੰਨ ਲੈਣਾ। ਇੱਧਰ ਮੈਂ ਪਿਆਜ਼ ਕੱਟ ਕੇ ਰੱਖ ਲੂੰਗੀ ਫਿਰ ਫਟਾਫਟ।
ਤੇ ਇੱਧਰ ਗੁੰਨ ਲਈਏ ਫਟਾਫਟ ਆਪਣਾ ਆਟਾ ਨਾਲ ਹੀ। ਬਸ ਚਾਵਲ ਜਦ ਤੱਕ ਸਾਡੇ ਭਿੱਜ ਜਾਣਗੇ ਨਾ, ਚਾਵਲ ਭਿਗੋ ਕੇ ਥੋੜ੍ਹੀ ਦੇਰ ਮੈਂ ਪਹਿਲਾਂ ਰੱਖ ਦਿੰਦੀ ਹੁੰਦੀ ਹਾਂ, ਜਿਹੜੇ ਮੈਂ ਇੱਦਾਂ ਬਣਾਉਣੇ ਹੋਣ। ਜੇਕਰ ਕਈ ਵਾਰੀ ਵੈਸੇ ਮਣ ਤਾ ਕੇ ਬਣਾਓ ਨਾ ਤੇ ਉਹ ਵਾਲੇ ਨਹੀਂ, ਅੱਜ ਮੈਂ ਜੀਰੇ ਵਾਲੇ ਚਾਵਲ ਬਣਾਉਂਗੀ। ਫਟਾਫਟ ਆਟਾ ਗੁੰਨ ਲੂੰ ਤੇ ਬਾਕੀ ਹੋਰ ਕੰਮ ਕਰੂੰਗੀ, ਸਲਾਦ ਕੱਟਣ ਹਾਲੇ।
ਤੇ ਲਓ ਜੀ, ਇੱਧਰ ਕੱਟ ਲਈਏ ਪਿਆਜ਼। ਮੈਂ ਕਿਹਾ ਦਾਲ ਨੂੰ ਤੜਕਾ ਲਾ ਲਾਂ ਤੇ ਪਨੀਰ ਦੀ ਭੁਰਜੀ ਬਣਾ ਲਾਂ, ਤੇ ਉਹਦੇ ਲਈ ਮੈਂ ਟਮਾਟਰ, ਹਰੀਆਂ ਮਿਰਚਾਂ ਤੇ ਪਿਆਜ਼ ਲੈ ਲਏ, ਮੈਂ ਕੱਟ ਲਵਾਂ ਫਟਾਫਟ। ਬਸ ਨਾਲ ਦੀ ਨਾਲ ਤੜਕਾ ਲੱਗ ਜਾਏਗਾ, ਮੇਰੇ ਕੰਮ ਤੋਂ ਮੈਂ ਹੋ ਜਾਵਾਂਗੀ ਫ੍ਰੀ। ਫਿਰ ਫੁਲਕਿਆਂ ਦਾ ਕੰਮ ਰਹਿ ਜਾਏਗਾ, ਫੁਲਕੇ ਅੰਮ੍ਰਿਤ ਕੌਰ ਕੋਲ ਬਣਵਾਵਾਂਗੇ। ਅੰਮ੍ਰਿਤ ਸਾਡੀ ਹੁਣ ਬਹੁਤ ਸੋਹਣੇ ਫੁਲਕੇ ਬਣਾਉਂਦੀ ਏ, ਬੜੇ ਵਧੀਆ ਬਣਾਉਂਦੀ ਏ, ਤੁਹਾਨੂੰ ਦਿਖਾਉਂਗੀ ਇਹਦੇ ਵੀ ਮੈਂ। ਇਹਨੇ ਫੁਲਕੇ ਸਿੱਖ ਲਏ। ਜਦੋਂ ਆਈ ਆਈ ਸੀ ਨਾ ਅੰਮ੍ਰਿਤ ਕੌਰ, ਤੇ ਉਦੋਂ ਦੇਖ ਲਓ ਇਹ ਡੋਂਗੇ ਦੇ ਨਾਲ ਕਟਿੰਗ ਕਰਦੀ ਹੁੰਦੀ ਸੀ। ਕਹਿੰਦੀ ਹੁੰਦੀ ਸੀ, "ਚਾਚੀ ਜੀ, ਆਪ ਤੁਹਾਡੇ ਵਰਗੇ ਮੇਰੇ ਨੂੰ ਫੁਲਕੇ ਨਹੀਂ ਬਣਾਉਣੇ ਆਉਂਦੇ।" ਤੇ ਅੱਜ ਦੇਖ ਲਓ ਅੰਮ੍ਰਿਤ ਕੌਰ ਮੇਰੇ ਤੋਂ ਵੀ ਬਹੁਤ ਸੋਹਣੇ ਬਣਾਉਂਦੀ ਹੈ। ਮੈਂ ਆਪਣੇ ਮੂੰਹੋਂ ਕਹਿੰਦੀ ਆ ਕਿ ਮੇਰੇ ਨਾਲੋਂ ਵੀ ਵਧੀਆ ਬਣਾਉਂਦੀ ਤੇ ਖੁਸ਼ ਹੋ ਰਹੀ ਹੈ ਅੰਮ੍ਰਿਤ ਕਿ ਮੇਰੀ ਤਾਰੀਫ ਹੋ ਰਹੀ ਹੈ। ਬਾਕੀ ਸਬਜ਼ੀਆਂ ਸੁਬਜ਼ੀਆਂ ਹੌਲੀ ਹੌਲੀ ਸਿੱਖੇਗੀ, ਕਿਉਂਕਿ ਅੰਮ੍ਰਿਤ ਨੂੰ ਸਿਖਾ ਰਹੇ ਆਪਾਂ ਕੰਮ, ਫਿਰ ਆਪਾਂ ਇਹਦਾ ਵਿਆਹ ਕਰਨਾ ਹੈ। ਕਰਨਾ ਹੀ ਅੰਮ੍ਰਿਤ, ਵਿਆਹ ਨਹੀਂ ਕਰਨਾ? ਉਹ ਦੇ ਦੇ ਦੂਜੀ ਟੋਕਰੀ ਰਾਜੇ ਮੈਨੂੰ। ਤੇ ਲੋ ਗਾਇਸ, ਇਹ ਵਾਲੀ ਜਿਹੜੀ ਆਪਾਂ ਨਮਕੀਨ ਕਈ ਵਾਰੀ ਕੱਢਦੇ ਆ ਨਾ ਆਪਣੇ ਪੋਲੋਥੀਨ ਚੋਂ, ਤੁਸੀਂ ਇਦਾਂ ਆਪਣਾ ਚਿਮਟਾ ਲੈ ਕੇ ਇਦਾਂ ਗਰਮ ਕਰਕੇ ਕਰ ਦਿਆ ਕਰੋ। ਇਹ ਬਿਲਕੁਲ ਵੀ ਸਿੱਲਦੀਆਂ ਨੇ। ਦੇਖੋ, ਮੈਂ ਤੇ ਦੋਨੋਂ ਇਦਾਂ ਹੀ ਕਰ ਦਿੱਤੀਆਂ ਨੇ, ਠੀਕ ਹੈ। ਇਸ ਤਰ੍ਹਾਂ ਕਰਕੇ ਤੁਸੀਂ ਲੌਕ ਕਰ ਸਕਦੇ ਹੋ ਇਹਨਾਂ ਨੂੰ। ਤੇ ਇੱਧਰ ਕੱਢ ਲਾਂਗੇ ਆਪਾਂ, ਆਪਾਂ ਇੱਧਰ ਕਰ ਲਏ। ਤੇ ਲਓ ਜੀ, ਇੱਧਰ ਪਾ ਲਿਆ ਆਪਾਂ, ਪੈਕਿੰਗ ਕਰ ਦਈਏ ਇਹਨਾਂ ਦੀ, ਬੰਦ ਕਰਕੇ ਰੱਖ ਦਈਏ।
ਤੇ ਲਓ ਜੀ, ਇੱਧਰ ਲਾ ਲਈ ਆਪਾਂ ਦਾਲ ਨੂੰ, ਸੌਰੀ, ਪਨੀਰ ਨੂੰ ਤੜਕਾ ਤੇ ਇੱਧਰ ਲਾ ਲਈ ਆਪਾਂ ਦਾਲ ਨੂੰ ਤੜਕਾ ਫਟਾਫਟ। ਤੇ ਕੜਾਹੀ ਧਰ ਲਈ ਸੀ ਮੈਂ। ਤੇ ਲਓ ਜੀ, ਇੱਧਰ ਹੋ ਗਿਆ ਰਿਫਾਈਂਡ ਗਰਮ ਤੇ ਆਪਾਂ ਪਾ ਦਾਂਗੇ ਪਹਿਲਾਂ ਪਨੀਰ ਲਈ। ਤੇ ਇੱਧਰ ਹੋ ਗਿਆ ਸਾਡਾ ਦਾਲ ਲਈ ਤੜਕਾ। ਪਨੀਰ, ਚਾਕੂ ਕਿੱਥੇ ਗਿਆ? ਦਾਲ ਦਾ ਤੜਕਾ ਰਹਿ ਹੀ ਗਿਆ। ਦਾਲ ਲਈ ਟਮਾਟਰ ਮੈਂ ਭੁੱਲ ਹੀ ਗਈ, ਦੇਖ ਲਓ ਇੱਦਾਂ ਦਾ ਦਿਮਾਗ ਹੋਇਆ ਪਿਆ। ਤੇ ਲਓ ਜੀ, ਇੱਧਰ ਭੁੱਜ ਗਿਆ ਸੀ ਦਾਲ ਵਾਲਾ ਮਸਾਲਾ ਤੇ ਮੈਂ ਕੱਟ ਤੇ ਸੀ ਟਮਾਟਰ, ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਪਾ ਕੇ ਨਾ ਭੁੰਨ ਦਿੰਦੇ ਹਾਂ। ਕਈ ਵਾਰੀ ਆਪਣੇ ਟਮਾਟਰ ਅਕਸਰ ਨਹੀਂ ਗਲਦੇ ਹੁੰਦੇ ਨਾ, ਤੇ ਹਲਕਾ ਜਿਹਾ ਇਹਦੇ ਵਿੱਚ ਨਾ ਨਮਕ ਪਾ ਲਿਆ ਕਰੋ ਤੁਸੀਂ ਵੀ, ਠੀਕ ਹੈ। ਨਮਕ ਪਾਣੇ ਨਾਲ ਬਹੁਤ ਜਲਦੀ ਹੋ ਜਾਂਦੇ ਨੇ। ਤੇ ਮੈਂ ਕਿਹਾ ਚਲੋ ਮੈਂ ਵੀ ਪਾ ਦਿੰਦੀ ਹਾਂ ਥੋੜ੍ਹੀ ਜਿਹੀ ਦੇਗੀ ਮਿਰਚ, ਥੋੜ੍ਹਾ ਜਿਹਾ ਨਮਕ, ਕਿਉਂਕਿ ਮੈਂ ਦਾਲ 'ਚ ਨਮਕ ਪਹਿਲਾਂ ਹੀ ਘੱਟ ਪਾਇਆ ਸੀ। ਥੋੜ੍ਹਾ ਇਹਦੇ 'ਚ ਜੇ ਟੇਸਟ ਵਧਾਉਣਾ, ਕਿਚਨ ਕਿੰਗ ਮਸਾਲਾ ਤੇ ਹਰਾ, ਉਹ ਸੌਰੀ, ਪਿਸਿਆ ਹੋਇਆ ਧਨੀਆ, ਬਹੁਤ ਵਧੀਆ ਟੇਸਟ ਆ ਜਾਂਦਾ ਇਹਦੇ ਨਾਲ ਵੀ ਦਾਲ ਦਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਟਮਾਟਰਾਂ ਨੂੰ ਗਾਲ ਲਾਂਗੇ। ਇੱਧਰ ਸਾਡੇ ਭੁੱਜ ਗਏ ਨੇ, ਹੁਣ ਇਹ ਵੀ ਬਰਾਊਨ ਹੋ ਗਏ ਨੇ ਨਾ, ਹੁਣ ਇਹਦੇ ਵਿੱਚ ਵੀ ਮੈਂ ਇੱਦਾਂ ਹੀ ਪਾ ਦਿੰਦੀ ਹਾਂ। ਥੋੜ੍ਹੇ ਥੋੜ੍ਹੇ ਬਰਾਊਨ ਹੋ ਚੁੱਕੇ ਨੇ ਵੈਸੇ। ਇਹਦੇ 'ਚ ਪਹਿਲਾਂ ਆਪਾਂ ਭੁੰਨ ਲਈਏ ਹਲਦੀ, ਥੋੜ੍ਹੀ ਦੇਗੀ ਮਿਰਚ, ਥੋੜ੍ਹਾ ਜਿਹਾ ਧਨੀਆ, ਪਿਸਿਆ ਹੋਇਆ ਧਨੀਆ ਹੈ, ਹਰਾ ਧਨੀਆ ਵੀ ਹੈਗਾ ਵੈਸੇ ਮੇਰੇ ਕੋਲ, ਕਿਚਨ ਕਿੰਗ ਮਸਾਲਾ। ਲਓ ਜੀ, ਨਮਕ ਸਾਡਾ ਜਿਹੜਾ ਮੇਨ ਸੀਗਾ ਉਹ ਤੇ ਰਹਿ ਹੀ ਚੱਲਾ ਸੀਗਾ। ਇਹ ਪੱਕ ਗਏ, ਹੁਣ ਇਹਦੇ 'ਚ ਪਾ ਦਈਏ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ। ਇਹ ਨਾ ਟਮਾਟਰ ਚੰਗੀ ਤਰ੍ਹਾਂ ਪੱਕ ਜਾਣ ਨਾ ਫਿਰ ਬਸ, ਨਹੀਂ ਤੇ ਮੂੰਹ 'ਚ ਆਉਂਦੇ ਬੁਰੇ ਲੱਗਦੇ ਫਿਰ। ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਪਕਾ ਲਓ, ਠੀਕ ਹੈ। ਤੇ ਲਓ ਜੀ, ਆਹ ਤਾਂ ਭੁੱਜ ਗਿਆ ਸਾਡਾ ਦਾਲ ਦਾ ਮਸਾਲਾ, ਸਾਡਾ ਹੋ ਗਿਆ ਤਿਆਰ। ਇੱਧਰ ਹੋ ਗਿਆ ਸਾਡਾ ਪਨੀਰ ਦਾ ਵੀ ਮਸਾਲਾ ਤਿਆਰ। ਨਾਲ ਦੀ ਨਾਲ ਫਟਾਫਟ ਮੈਂ ਚੜਾ ਹੋਇਆ, ਮੈਂ ਤਾਂ ਫਟਾਫਟ ਦੇਖ ਲਓ ਆਹ ਕੰਮ ਕਰ ਲਿਆ ਅੱਜ। ਲਾ ਲਈਏ ਜੀ ਤੜਕਾ।
ਚੰਗੀ ਤਰ੍ਹਾਂ ਰਝਾ ਲਿਓ। ਵੈਸੇ ਜ਼ਿਆਦਾ ਠੀਕ ਹੈ, ਚਾਵਲਾਂ ਨਾਲ ਵਧੀਆ ਰਹੇਗੀ, ਹੈ ਨਾ? ਹੋਰ ਹੋ ਜਾਣੀ ਹੈ ਤਾਂ ਗਾੜ੍ਹੀ, ਹੈ ਨਾ? ਠੀਕ ਹੈ, ਥੋੜ੍ਹੀ ਹੋਰ ਰੱਖ ਦਈਏ। ਲਓ ਜੀ, ਇੱਧਰ ਭੁੱਜ ਗਿਆ ਸਾਡਾ ਮਸਾਲਾ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਪਨੀਰ। ਇਹਨੂੰ ਨਾ ਚੰਗੀ ਤਰ੍ਹਾਂ ਰਲਾ ਦਿਓ। ਰਲਾ ਕੇ ਥੋੜ੍ਹੀ ਦੇਰ ਨਾ ਆਪਾਂ ਇਹਨੂੰ ਭਾਫ ਜਿਹੀ 'ਚ ਰੱਖਣਾ ਹੈ, ਤਾਂ ਕਿ ਬਹੁਤ ਵਧੀਆ ਤਰੀਕੇ ਨਾਲ ਮਿਕਸ ਵੀ ਹੋ ਜਾਂਦਾ ਤੇ ਟੇਸਟੀ ਵੀ ਬਹੁਤ ਬਣਦਾ। ਤੇ ਲਓ ਜੀ, ਇੱਧਰ ਲਾਉਣ ਲੱਗੀ ਸੀ ਮੈਂ ਚਾਵਲਾਂ ਨੂੰ ਤੜਕਾ। ਮੈਂ ਕਿਹਾ ਚਾਵਲਾਂ ਨੂੰ ਤੜਕਾ ਲਾ ਦਈਏ, ਜੀਰੇ ਵਾਲੇ ਚਾਵਲ ਵਧੀਆ ਲੱਗਦੇ। ਤੇ ਇੱਧਰ ਬਣ ਗਿਆ ਸਾਡਾ ਪਨੀਰ ਤੇ ਉੱਧਰ ਮੈਂ ਚਾਵਲ ਧਰ ਦਿੱਤੇ ਨੇ। ਤੇ ਲਓ ਜੀ, ਹੁਣ ਆਪਣਾ ਇਹ ਵੀ ਟੈਨਸ਼ਨ ਫਰੀ ਹੋ ਜੂੰਗੀ ਮੈਂ। ਬਸ ਹੁਣ ਮੇਰਾ ਕੋਈ ਕੰਮ ਨਹੀਂ ਰਹਿ ਗਿਆ, ਸਿਰਫ ਰਹਿ ਗਿਆ ਦਹੀਂ। ਤੇ ਦਹੀਂ ਲਈ ਦੇਖ ਲਓ ਮੇਰਾ ਦਿਮਾਗ ਐਸਾ ਕਿ ਮੈਂ ਨਾ ਬੂੰਦੀ ਭੁੱਲ ਗਈ ਆ ਮੰਗਵਾਣੀ। ਐਤਕੀ ਰਾਸ਼ਨ ਦੇ ਵਿੱਚ ਸਾਡੇ ਬੂੰਦੀ ਯਾਦ ਨਹੀਂ ਰਹੀ। ਤੇ ਹੁਣ ਮੈਂ ਸੋਚ ਰਹੀ ਹਾਂ ਕਿ ਇਹਨੂੰ ਨਾ, ਕੀ ਕਹਿੰਦੇ ਹੁੰਦੇ ਨੇ, ਖੀਰੇ ਦਾ ਤੇ ਪਿਆਜ਼ਾਂ ਦਾ ਰਾਇਤਾ ਪਾ ਦਿੰਦੇ ਹਾਂ। ਤੇ ਲਓ ਜੀ, ਇਹ 'ਚ ਪਾ ਲਈਏ ਥੋੜ੍ਹਾ ਜਿਹਾ ਨਾ ਨਮਕ ਪਾ ਲਓ। ਚਲੋ ਜੀ, ਆਲੂ 'ਚ ਜੀਰੇ ਵਾਲੇ ਚਾਵਲ।
ਤੇ ਲਓ ਜੀ, ਇੱਧਰ ਆਪਾਂ ਲਾਉਣ ਲੱਗੇ ਸੀਗੇ, ਮੈਂ ਕਿਹਾ ਚਲੋ ਧਨੀਆ ਕੱਟ ਲਾਂ ਥੋੜ੍ਹਾ ਥੋੜ੍ਹਾ, ਧਨੀਆ ਵੀ ਪਾ ਦਾਂਗੇ, ਹਰਾ ਧਨੀਆ। ਤੇ ਮੈਂ ਨਾ ਹਰਾ ਧਨੀਆ ਲੈ ਕੇ ਤੇ ਆ ਦੇਖੋ ਡੱਬੇ ਦੇ ਵਿੱਚ ਇੱਦਾਂ ਹੀ ਮਤਲਬ ਰੱਖ ਕੇ ਰੱਖਿਆ ਹੋਇਆ ਤੇ ਬਿਲਕੁਲ ਵਧੀਆ ਰਹਿੰਦਾ। ਜੇਕਰ ਤੁਸੀਂ ਵੀ ਧਨੀਆ ਆਪਣਾ ਸੇਫ ਰੱਖਣਾ ਚਾਹੁੰਦੇ ਹੋ ਨਾ, ਤੇ ਅੱਜ ਕੱਲ੍ਹ ਧਨੀਆ ਤੁਹਾਨੂੰ ਪਤਾ ਮਿਲਦਾ ਹੀ ਨਹੀਂ ਹੈਗਾ, ਤੇ ਇਸ ਤਰ੍ਹਾਂ ਕਰਕੇ ਫਰਿੱਜ 'ਚ ਬੰਦ ਕਰਕੇ ਡੱਬਾ ਰੱਖਿਓ।
ਲਓ ਜੀ, ਇੱਧਰ ਆਪਾਂ ਕੱਢ ਲਿਆ ਇਹਨੂੰ, ਸਬਜ਼ੀ ਨੂੰ ਇੱਧਰ ਕੱਢ ਲੈਂਦੇ ਹਾਂ ਹੁਣ ਆਪਣੀ ਪਨੀਰ ਦੀ ਨੂੰ। ਤੇ ਲਓ ਜੀ, ਇੱਧਰ ਬਣਾ ਲਿਆ ਸੀ ਆਪਾਂ, ਦਹੀਂ ਦੀ ਤਿਆਰੀ ਕਰ ਲਈ ਸੀ। ਮੇਰੇ ਕੋਲ ਬੂੰਦੀ ਨਹੀਂ ਸੀ ਤੇ ਮੈਂ ਨਾ ਖੀਰਾ ਤੇ ਪਿਆਜ਼ਾਂ ਵਾਲਾ ਦਹੀਂ ਤੇ ਧਨੀਆ ਵਗੈਰਾ ਪਾ ਦਿੱਤਾ। ਬਾਕੀ ਆਹ ਕਰ ਲਿਆ ਜੀ ਮੈਂ ਦਹੀਂ ਤਿਆਰ।
ਆਪਣਾ ਮੈਂ ਕਿਹਾ ਕਹਿਣੇ 'ਚ ਰਾਇਤਾ ਤੇ ਹੈਗਾ ਨਾ, ਹੁਣ ਜੇਕਰ ਸਾਡੇ ਕੋਲ ਨਹੀਂ ਹੈਗਾ ਤਾਂ ਕੀ ਕਰੀਏ? ਬੂੰਦੀ ਨਹੀਂ, ਧਿਆਨ ਹੀ ਨਹੀਂ ਰਹੀ ਮੇਰੇ। ਲਓ ਜੀ, ਹੁਣ ਮੈਂ ਇਹਦੇ ਤੇ ਤੜਕਾ ਲਾ ਦਿੰਦੀ ਹਾਂ। ਲਓ ਜੀ, ਇਹ ਲਾਵਾਂਗੇ ਆਪਾਂ ਦਹੀਂ ਨੂੰ ਤੜਕਾ ਸਰੋਂ ਦਾ। ਸਰੋਂ ਦਾ ਬਹੁਤ ਟੇਸਟੀ ਤੜਕਾ ਲੱਗਦਾ। ਜੇ ਕਈ ਲੋਕ ਨਾ ਰਾਈ ਦਾ ਵੀ ਲਾਉਂਦੇ ਆ, ਤੁਸੀਂ ਇਹ ਵਾਲਾ ਤੜਕਾ ਵੀ ਲਾ ਕੇ ਦੇਖਿਓ। ਜੀਰੇ ਦਾ ਤੇ ਸਰੋਂ ਦਾ ਬਹੁਤ ਵਧੀਆ ਤੜਕਾ ਹੁੰਦਾ। ਤੇ ਇਹਨੂੰ ਲਾਉਣ ਦਾ ਤਰੀਕਾ ਪਤਾ ਕੀ ਹੈ? ਇਹਨੂੰ ਛੂੰ ਕਰਵਾਉਂਦੇ ਆ, ਐਦਾਂ ਢੱਕ ਦਿੰਦੇ ਆ। ਬਹੁਤ ਟੇਸਟੀ ਲੱਗਦਾ ਇਹ ਵਾਲਾ ਤੜਕਾ। ਤੇ ਲਓ ਜੀ, ਚਾਵਲ ਵੀ ਸਾਡੇ ਬਣ ਕੇ ਹੋ ਗਏ ਤਿਆਰ। ਹੁਣ ਆਪਾਂ ਹੋ ਗਏ ਸਾਰੇ ਕੰਮਾਂ ਤੋਂ ਫ੍ਰੀ। ਹੁਣ ਆਣਗੇ ਸਾਡੇ ਮਹਿਮਾਨ ਤੇ ਆਪਾਂ ਬਹਿ ਕੇ ਮਾਰਾਂਗੇ ਗੱਲਾਂ ਬਾਤਾਂ। ਤੇ ਨਾਸ਼ਤਾ ਵੀ ਕਿੱਥੋਂ ਮੈਂ ਫਿਰ, ਮੈਨੂੰ ਬੜੀ ਭੁੱਖ ਲੱਗੀ ਹੋਈ ਹੈ।